ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਤੁਸੀਂ ਅੱਜ ਸਾਡਾ ਚੈਨਲ ਪਹਿਲੀ ਵਾਰੀ ਦੇਖਿਆ ਤੇ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 9 ਵਜੇ ਲੈ ਕੇ ਆਉਂਦੇ ਹਾਂ ਤੇ ਸੰਡੇ ਨੂੰ ਸ਼ਾਮ ਨੂੰ 5 ਵਜੇ। ਤੇ ਲਗਾਤਾਰ ਬਹੁਤ ਦਿਨਾਂ ਤੋਂ ਆਪਣੀ ਸੇਲ ਦੀ ਵੀਡੀਓਜ਼ ਆ ਰਹੀਆਂ ਸੀਗੀਆਂ ਤੇ ਵਿੱਚ ਹੀ ਮੈਸੇਜ ਫਿਰ ਪਸ਼ਮੀਨੇ ਦੇ ਆ ਜਾਂਦੇ, ਤੇ ਅੱਜ ਅਸੀਂ ਤੁਹਾਨੂੰ ਪਸ਼ਮੀਨਾ ਵੀ ਡਿਸਕਾਊਂਟਡ ਪ੍ਰਾਈਸ ਤੇ ਦਵਾਂਗੇ। ਬਹੁਤ ਹੀ ਪਿਆਰੀ ਚੀਜ਼ਾਂ ਦਵਾਂਗੇ, ਮਿਕਸ ਬ੍ਰਾਂਡ ਰਹਿਣਗੇ, ਠੀਕ ਹੈ। ਕਿਸੇ 'ਚ ਇੱਕ ਸੂਟ ਹੈ, ਕਿਸੇ 'ਚ ਦੋ ਹੈ, ਅਲੱਗ-ਅਲੱਗ ਬ੍ਰਾਂਡ ਹੋਣਗੇ। ਕੋਸ਼ਿਸ਼ ਕਰਾਂਗੇ ਕਿ ਸਾਰੇ ਬ੍ਰਾਂਡ ਨਾਲ ਨਾਲ ਦੱਸੀ ਜਾਈਏ, ਪਰ ਜੇ ਕਿਤੇ ਨਾ ਦੱਸਿਆ ਗਿਆ, ਇਹ ਸਾਰੇ ਸੂਟਾਂ ਦੀ ਗਾਰੰਟੀ ਹੈ ਕਿ ਕਿਸੇ ਵੀ ਸੂਟ ਤੇ ਬੁਰ ਨਹੀਂ ਆਊਗਾ। ਜਿੰਨੇ ਵੀ ਸੂਟ ਦਿਖਾਵਾਂਗੇ, ਬੁਰ ਕਿਸੇ ਤੇ ਨਹੀਂ ਆਊਗਾ ਬਸ, ਠੀਕ ਹੈ। ਲਓ ਜੀ, ਪਹਿਲਾ ਸੂਟ ਜਿਹੜਾ ਸ਼ੁਰੂ ਕਰਨ ਲੱਗੇ ਆਪਾਂ, ਲਓ, ਐਨ ਗੱਡਮਾ ਪਸ਼ਮੀਨਾ ਹੋਊਗਾ, ਖੁੱਲੇ ਡੁੱਲੇ ਇਹਨਾਂ ਦੇ ਵਰ ਹੋਣਗੇ ਐਨ। ਆ ਦੇਖੋ, ਵਰਕ ਵਾਲੇ ਤੁਹਾਨੂੰ ਸਾਰਾ suit highlighted, hand work and machine work, ਠੀਕ ਹੈ ਜੀ। ਤੇ ਇਹ ਤੁਹਾਨੂੰ ਵੂਮਨ ਬ੍ਰਾਂਡ ਦਾ ਦਿਖਾ ਰਹੇ ਹਾਂ। ਇਹ ਤੁਹਾਨੂੰ ਮਿਲੂ ਇਹਦਾ ਬਾਟਮ, ਠੀਕ ਹੈ ਜੀ। 3 ਮੀਟਰ ਦਾ ਇਹਨਾਂ ਦਾ ਬਾਟਮ ਹੁੰਦਾ ਹੈ, 2.5 ਪਲੱਸ ਹੁੰਦਾ ਹੈ, 3 ਦਾ ਪੂਰਾ ਨਾਮ ਵੀ ਹੋਵੇ ਤਾਂ 2.5 ਪਲੱਸ ਹੁੰਦਾ ਹੈ, ਹਾਂ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹਦੇ ਮਿਲਣਾ ਹੈ ਬਹੁਤ ਹੀ ਪਿਆਰਾ ਜਿਹਾ ਬਿਲਕੁਲ ਹੀ ਪਤਲਾ ਸ਼ਾਲ ਪਿਓਰ ਦਾ। ਲਓ ਜੀ, ਦੇਖੋ, ਠੀਕ ਹੈ। ਆਹ ਤੁਹਾਨੂੰ ਲਾਈਟ weight ਸ਼ਾਲ ਮਿਲਣਾ ਹੈ, ਬਹੁਤ ਹੀ ਸੋਹਣਾ ਇਹਦਾ ਕਲਰ ਹੈ ਤੇ ਬੈਕ ਸਾਈਡ ਤੇ ਤੁਹਾਨੂੰ ਸੇਮ ਪ੍ਰਿੰਟ ਮਿਲੂਗਾ। 2.5 ਮੀਟਰ ਦੀ ਸ਼ਰਟ ਮਿਲੂਗੀ ਤੇ ਕੰਪਨੀ ਮਾਰਕਾ ਦਿੰਦੀ ਹੈ 3 ਮੀਟਰ ਦਾ ਬਾਟਮ ਦਾ, ਠੀਕ ਹੈ, ਪਰ ਤੁਸੀਂ 3 ਮਤਲਬ 2.5 ਪਲੱਸ ਰਹੂਗਾ, 3 ਦੇ ਕਰੀਬ ਹੀ ਹੁੰਦਾ, ਉਹਨਾਂ ਦੇ ਖਿੱਚ ਕੇ ਮਿਣੇ ਹੁੰਦੇ ਆ। ਤੇ ਲਓ ਜੀ, ਖੁੱਲਾ ਡੁੱਲਾ ਤੁਹਾਨੂੰ 2.5 ਮੀਟਰ ਦਾ ਮਿਲੂਗਾ ਇਹਦੇ ਨਾਲ, 2.5 ਦਾ ਨਹੀਂ ਤਾਂ 2.25 ਹੋਊਗਾ। ਮੈਨੂੰ ਸ਼ਾਲ ਮੈਨੂੰ ਪਤਾ ਨਹੀਂ, ਦੁਪੱਟੇ ਇਹਨਾਂ ਦੇ 2.5 ਹੁੰਦੇ ਆ, ਠੀਕ ਹੈ, ਬਟ ਬਹੁਤ ਹੀ ਪਿਆਰਾ ਸ਼ਾਲ ਹੈ ਨਾਲ, ਲਾਈਟ weight। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਅੱਜ ਇਸ ਸੂਟ ਦਾ ਮਿਲੂਗਾ 1590 ਰੁਪਏ। ਅੱਜ ਤੁਹਾਨੂੰ ਇਹ 1590 ਚ ਮਿਲਣਾ ਹੈ, ਠੀਕ ਹੈ ਜੀ। ਲਓ ਜੀ, ਅਗਲਾ ਸੂਟ।
ਕਲਰ ਨੇ ਇਹਦੇ।
ਕਲਰ ਮਿਲਣਗੇ, ਠੀਕ ਹੈ, ਸੇਮ ਦਾ ਕਲਰ ਮਿਲ ਰਿਹਾ ਤੁਹਾਨੂੰ, ਜਿਹੜਾ ਹੁਣੇ ਤੁਹਾਨੂੰ ਦਿਖਾਇਆ ਉਹਦਾ ਕਲਰ ਹੈ ਇਹ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਉਹ ਸੀਗਾ ਥੋੜਾ ਜਿਹਾ, ਹਾਂ, ਇਹ ਸੁਰਮਈ ਜਿਹਾ ਕਲਰ ਹੈ, ਬਹੁਤ ਸੋਹਣਾ। ਇੱਕ ਕਲਰ ਤੁਹਾਨੂੰ ਇਲਾਇਚੀ ਜਿਹਾ ਮਿਲੂਗਾ ਇਹ, ਠੀਕ ਹੈ। ਲਓ, ਇਸ ਤਰ੍ਹਾਂ ਦਾ ਕਲਰ ਹੋਊਗਾ, ਨੋਟ ਕਰ ਲਓ, ਲੂਈ ਕਿਸੇ ਤੇ ਨਹੀਂ ਆਊਗੀ, ਠੀਕ ਹੈ ਜੀ। ਆ ਲਓ, ਅਗਲਾ ਡਿਜ਼ਾਈਨ ਆ ਗਿਆ। ਪੰਜਵਾਂ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ, ਵੂਮਨ ਬ੍ਰਾਂਡ ਦਾ ਹੀ ਹੋਊਗਾ ਵੀ, ਪੂਰਾ ਐਨ ਗੱਡਮਾ ਫੈਬਰਿਕ ਆਊਗਾ ਤੁਹਾਡੇ ਕੋਲੇ, ਐਨ ਵਧੀਆ, ਠੀਕ ਹੈ। ਵੂਮਨ ਬ੍ਰਾਂਡ ਅਸੀਂ ਤੁਹਾਨੂੰ ਬਹੁਤ ਦਿੱਤਾ ਹੈ ਤੇ ਕੀ ਗਰਮੀਆਂ 'ਚ ਵੀ ਦਿੱਤਾ ਹੈ। ਤੇ ਲਓ ਜੀ, ਦੇਖੋ, ਪਹਿਲਾਂ ਤਾਂ ਇਹਦਾ ਕਲਰਫੁਲ ਜਿਹਾ ਬਹੁਤ ਹੀ ਮਿੱਠਾ ਮਿੱਠਾ ਜਿਹਾ ਕਲਰ ਹੈ ਇਹਦਾ, ਤੇ ਉਹਦੇ ਵਿੱਚ ਨੈਗੇਟਿਵ ਜੀ ਪ੍ਰਿੰਟਿੰਗ ਹੈ, ਠੀਕ ਹੈ ਜੀ, ਮਹਿੰਦੀ ਕਲਰ ਜਿਹਾ ਹੈ। ਤੇ ਨਾਲ ਫਿਰ ਇਹਦੇ ਉੱਤੇ ਇਸ ਤਰ੍ਹਾਂ ਕਲਰਫੁਲ ਬਾਰਡਰ, ਉਹਦੇ ਵਿੱਚ ਵਰਕ ਤੇ ਨਾਲ ਇੱਕ ਫੁੱਲ ਉੱਪਰ ਨੂੰ, ਤੇ ਨਾਲ ਤੁਹਾਨੂੰ ਬਾਹਾਂ ਦਾ ਪ੍ਰਿੰਟ ਮਿਲ ਰਿਹਾ ਹੈ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂ ਇਹਦੀ ਬਾਟਮ, ਠੀਕ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਬਹੁਤ ਸੋਹਣਾ ਸ਼ਾਲ। ਲਓ, ਜਸਟ ਪਿਕ, ਠੀਕ ਹੈ। ਹਲੋ, ਇਹ ਤੁਹਾਨੂੰ ਸ਼ਾਲ ਮਿਲਣਾ ਨਾਲ, ਪਤਲਾ ਪਿਆ, ਬਹੁਤ ਹੀ ਪਿਆਰਾ ਪਿਓਰ ਦਾ ਸ਼ਾਲ ਮਿਲਣਾ ਨਾਲ ਤੁਹਾਨੂੰ, ਠੀਕ ਹੈ ਜੀ। ਲਓ, ਨੈਕਸਟ ਆ ਗਿਆ ਜੀ ਇਹਦੇ ਚ ਕਲਰ ਇਹ ਵਾਲਾ, ਠੀਕ ਹੈ। ਲਓ, ਇਹ ਉਸ ਤੋਂ ਥੋੜਾ ਜਿਹਾ ਗੂੜਾ ਹੈ।
ਹਾਂਜੀ।
ਹਾਂ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਸੁਰਮਈ ਟਾਈਪ ਹੈ, ਠੀਕ ਹੈ ਜੀ।
ਸੁਰਮਈ ਟਾਈਪ।
ਨੈਕਸਟ ਆ ਗਿਆ ਇਹ ਵਾਲਾ, ਵੂਮੈਂਟ ਬ੍ਰਾਂਡ ਦਾ ਹੀ ਰਹੂਗਾ, ਠੀਕ ਹੈ। ਲਓ, ਅੱਜ ਤੁਹਾਨੂੰ ਸਾਰੇ ਇੱਕੋ ਹੀ ਰੇਟ 'ਚ ਦੇਣੀ ਹੈ ਇਹ ਵਾਲੇ, ਹਾਂ, ਕਢਾਈਆਂ ਵਾਲੇ, ਠੀਕ ਹੈ। ਇੱਕ ਵੈਰਾਈਟੀ ਤੁਹਾਨੂੰ ਹੋਰ ਦਿਖਾਵਾਂਗੇ, ਦੋ ਵੈਰਾਈਟੀਆਂ ਦਿਖਾਵਾਂਗੇ। ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਜੀ ਹੈਂਡ ਵਰਕ ਨਾਲ ਲੋਡਡ ਸੂਟ, ਸਾਰਾ ਸੀਪੀ ਵਰਕ ਹੋਇਆ ਹੋਇਆ, ਠੀਕ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਇਹਦਾ ਬਾਟਮ, ਕਲਰ ਨੋਟ ਕਰ ਲਓ। ਇਹ ਤੁਹਾਨੂੰ ਮਿਲੂ ਇਹਦਾ ਬਿਲਕੁਲ ਹੀ ਪਤਲਾ ਪਿਆਰਾ ਸ਼ਾਲ। ਲਓ, ਠੀਕ ਹੈ ਜੀ। ਹਲੋ, ਬਹੁਤ ਸੋਹਣਾ ਕਲਰ ਹੈ ਇਹਦਾ। ਸਰਦੀਆਂ 'ਚ ਇਹੋ ਜਿਹੇ ਰੰਗ ਖਿੜਵੇਂ ਖਿੜਵੇਂ ਪਾਏ ਵੈਸੇ ਹੀ ਬਹੁਤ ਸੋਹਣੇ ਲੱਗਦੇ ਆ। ਹੈਂਡ ਵਰਕ ਦਾ ਸੂਟ ਹੈ, ਵੂਮੈਨ ਬ੍ਰਾਂਡ ਦਾ।
ਸੂਟ ਨੰਬਰ ਹੈਗਾ
ਸੂਟ ਨੰਬਰ 8, ਠੀਕ ਹੈ ਜੀ। ਅਗਲਾ ਆ ਗਿਆ ਜੀ 9 ਨੰਬਰ, ਥੋੜਾ ਜਿਹਾ ਡਿਜ਼ਾਈਨ ਚੇਂਜ ਹੈ। ਲਓ, ਆ ਲਓ ਜੀ, ਦੇਖੋ ਪੂਰਾ ਗੜਵਾ ਫੈਬਰਿਕ ਸੋਲਿਡ, ਕੋਈ ਲੂਈ ਨਹੀਂ ਆਉਣੀ, ਕੋਈ ਤੁਹਾਨੂੰ ਲਾਈਨਿੰਗ ਲਵਾਉਣ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਕਰਾ ਲਿਓ ਤੁਸੀਂ। ਤੇ ਲਓ ਜੀ, ਆਹ ਤੁਹਾਨੂੰ ਮਿਲੂਗਾ ਇਹਦੇ ਤੇ ਹੈਂਡ ਵਰਕ ਭਰ ਕੇ, ਠੀਕ ਹੈ, ਆਰੀ ਵਰਕ ਮਿਲ ਰਿਹਾ ਸਾਰੇ ਫੁੱਲਾਂ ਦੇ ਉੱਤੇ, ਠੀਕ ਹੈ। ਇਹ ਆ ਗਿਆ ਤੁਹਾਡਾ ਪਿਸਤਾ ਜੀ ਟੋਨ ਕਵਾਂਗੇ ਇਹਨੂੰ, ਹਾਂ ਠੀਕ ਹੈ, ਲੈਚੀ ਪਿਸਤਾ ਜਿਹਾ।
ਡਿਫਰੈਂਟ ਜੀ ਹੋਇਆ, ਇਲਾਇਚੀ ਪਿਸਤਾ ਜੀ।
ਇਹ ਆ ਗਈ ਇਹਦੀ ਬਾਟਮ ਤੇ ਇਹ ਮਿਲੂ ਤੁਹਾਨੂੰ ਇਹਦਾ ਸ਼ਾਲ। ਲਓ ਜੀ, ਦੇਖੋ ਸਰਦੀਆਂ ਦੇ ਤੋਹਫੇ ਨੇ। ਹਲੋ, ਇਹ ਤੁਹਾਨੂੰ ਸ਼ਾਲ ਮਿਲੂਗਾ, ਠੀਕ ਹੈ। ਖੁੱਲੇ ਡੁੱਲੇ ਸ਼ਾਲ ਨੇ ਪੂਰੇ। ਪ੍ਰਾਈਸ ਬਹੁਤ ਸੋਹਣਾ ਮਿਲ ਰਿਹਾ ਤੁਹਾਨੂੰ, ਇਸ ਪ੍ਰਾਈਸ ਤੇ ਪੋਸੀਬਿਲਿਟੀ ਨਹੀਂ ਹੁੰਦੀ, ਮਿਲ ਹੀ ਡਿਸਕਾਊਂਟ ਦੇ ਸਕਦੀ ਹੁੰਦੀ ਹੈ, ਠੀਕ ਹੈ। ਹਲੋ, ਆ ਲਓ ਜੀ, ਅਗਲਾ, ਹਾਂ ਸੇਮ ਦਾ ਅਗਲਾ ਕਲਰ ਹੈ, ਠੀਕ ਹੈ।
ਸੇਮ ਦਾ ਹੀ ਹੈ ਨਾ।
ਕਲਰ ਨੋਟ ਕਰ ਲਓ, ਪੀਚੀ ਪਿੰਕ ਜਿਹਾ ਕਲਰ ਹੁੰਦਾ ਜਿਹੜਾ ਉਹ ਵਾਲਾ ਹੈ। ਤੁਹਾਨੂੰ ਇਹ ਵਾਲਾ ਮਿਲੂਗਾ, ਇਹ ਵੀ ਪਿਸਤਾ ਲੈਚੀ ਜਿਹੀ ਬਹੁਤ ਸੋਹਣਾ ਜਿਹਾ ਕਲਰ।
ਕਲਰ ਥੋੜਾ ਜਿਹਾ ਡਿਫਰੈਂਟ ਹੈ।
ਹਾਂ ਲਓ ਜੀ, ਕਲਰ ਨੋਟ ਕਰ ਲਓ, ਠੀਕ ਹੈ। ਅਗਲਾ ਡਿਜ਼ਾਈਨ ਇਹ ਆ ਗਿਆ, ਬਹੁਤ ਸੋਹਣਾ ਪਿਆਰਾ ਸੂਟ ਹੈ ਇਹ। ਲਓ ਜੀ, ਦੇਖੋ, ਇਹ ਤੁਹਾਨੂੰ 3 ਮੀਟਰ ਦੀ ਸ਼ਰਟ 'ਚ ਮਿਲੂਗਾ, ਠੀਕ ਹੈ। ਦੇਖੋ ਤੁਸੀਂ, ਇਹਦੇ 'ਚ ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ, ਠੀਕ ਹੈ, ਦਬਕੇ ਦਾ ਤੇ ਸਿੱਪੀ ਦਾ, ਸਾਰੇ ਫੁੱਲਾਂ 'ਚ। ਫੁੱਲ ਵੀ ਬੜੇ ਹਟਵੇਂ ਜਿਹੇ ਹੈ। ਬਹੁਤ ਪਿਆਰਾ ਸੂਟ ਮਿਲਣਾ ਤੁਹਾਨੂੰ। ਬਾਜੂ ਦਾ ਫੈਬਰਿਕ ਤੁਹਾਨੂੰ ਅਲੱਗ ਤੋਂ ਮਿਲੂਗਾ, ਅੱਧਾ ਮੀਟਰ, ਠੀਕ ਹੈ ਜੀ। ਇਹ ਤੁਹਾਨੂੰ ਮਿਲੂ ਇਹਦੀ ਪੂਰੀ ਸੋਲਿਡ ਬਾਟਮ ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਸ਼ਾਲ। ਆ ਲਓ ਜੀ, ਆਹ ਤੁਹਾਨੂੰ ਸ਼ਾਲ ਮਿਲੂਗਾ ਕੰਟਰਾਸਟ, ਠੀਕ ਹੈ, ਖੁੱਲਾ ਡੁੱਲਾ। ਤੇ ਪ੍ਰਾਈਸ ਇਹਦਾ ਵੀ ਮਿਲਣਾ ਹੈ ਸੇਮ।
ਸੇਮ।
ਲਓ ਜੀ, ਅਗਲਾ ਸੇਮ ਦਾ ਕਲਰ। ਹਲੋ, ਲਓ ਜੀ, ਕਰੋ ਨੋਟ। ਬਾਕੀ ਤਾਂ ਸਾਰੀ ਚੀਜ਼ ਸੇਮ ਹੀ ਹੈ, ਵਰਕ ਨੋਟ ਕਰ ਲਓ, ਪ੍ਰਿੰਟ ਨੋਟ ਕਰ ਲਓ, ਠੀਕ ਹੈ। ਕਲਰ ਆ ਗਿਆ ਜੀ ਤੁਹਾਡੇ ਕੋਲੇ, ਕੜਾਹ ਰੰਗਾ ਜਿਹਾ ਕਲਰ ਹੈ ਇਹਦਾ। ਅਗਲਾ ਆ ਗਿਆ ਇਹ ਵਾਲਾ।
ਡਿਜ਼ਾਈਨਿੰਗ ਚੇਂਜ
ਡਿਜ਼ਾਈਨਿੰਗ ਚੇਂਜ ਹੋ ਗਈ ਥੋੜੀ ਜੀ। ਤੁਹਾਨੂੰ ਖੋਲ ਕੇ ਦਿਖਾਉਣੀ ਪ੍ਰੋਪਰ ਸੂਟ।
ਇਹ ਵੀ 3.5 ਮੀਟਰ, 3 ਮੀਟਰ ਦੀ ਸ਼ਰਟ।
ਹਾਂ, 3 ਮੀਟਰ ਦੀ ਸ਼ਰਟ ਇਹ 'ਚ ਵੀ ਮਿਲਣੀ ਹੈ ਤੁਹਾਨੂੰ, ਠੀਕ ਹੈ। ਵਰਕ ਡਿਜ਼ਾਈਨ ਦੇਖੋ ਤੁਸੀਂ, ਨੀਚੇ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਤੁਹਾਡਾ ਪ੍ਰਿੰਟ ਜਾਣਾ ਹੈ ਤੇ ਸਾਰੇ 'ਚ ਹੈਂਡ ਵਰਕ ਦਿੱਤਾ ਹੋਇਆ ਤੁਹਾਨੂੰ ਆਹ ਵਾਲਾ, ਠੀਕ ਹੈ, ਦਬਕੇ ਦਾ। ਲਓ ਜੀ, ਤੇ ਇਧਰ ਆ ਗਈਆਂ ਇਹਦੀਆਂ ਬਾਜੂ, ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਸ਼ਾਲ। ਆ ਲਓ, ਠੀਕ ਹੈ। ਸਿਰਫ 1590 ਵਿੱਚੋਂ ਅਸੀਂ ਤੁਹਾਡੀ ਸ਼ਿਪਿੰਗ ਪੇ ਕਰਨੀ ਹੈ। ਇਹਨਾਂ ਦੀ ਸ਼ਿਪਿੰਗ ਵੀ ਜ਼ਿਆਦਾ ਹੁੰਦੀ ਹੈ, ਭਾਰੇ ਹੁੰਦੇ ਆ ਸੂਟ ਸਰਦੀ ਵਾਲੇ। ਅਗਲਾ ਆ ਗਿਆ ਜੀ ਡਿਜ਼ਾਈਨ, ਨੈਕਸਟ ਆ ਗਿਆ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਸੋਚਣ ਦਾ ਕੋਈ ਪੁਆਇੰਟ ਹੀ ਨਹੀਂ ਹੈਗਾ ਇਸ ਪ੍ਰਾਈਸ ਦੇ ਉੱਤੇ। ਵਿਦ ਸ਼ਾਲ ਤੁਹਾਨੂੰ ਵਰਕ ਵਾਲੇ ਸੂਟ ਬ੍ਰਾਂਡਡ, ਠੀਕ ਹੈ। ਹਲੋ ਦੇਖੋ ਜੀ, ਭਰ ਕੇ ਤੁਹਾਨੂੰ ਕੰਮ ਮਿਲ ਰਿਹਾ ਸੂਟ ਦੇ ਉੱਤੇ। ਤੇ ਲਓ ਜੀ, ਇਹ ਹੈਗਾ ਜੀ
ਵੂਮਨ ਦਾ ਹੀ ਹੈ।
ਵੂਮਨ ਦਾ ਹੀ ਹੈ, ਹਾਂ। ਲਓ ਜੀ, ਵੂਮਨ ਬ੍ਰਾਂਡ ਦਾ ਹੀ ਹੈ ਵੀ ਤੇ ਸਾਰੇ ਦੇ ਉੱਤੇ ਤੁਹਾਨੂੰ ਹੈਂਡ ਵਰਕ ਦੇਖੋ ਕਿੰਨਾ ਸਾਰਾ ਮਿਲ ਰਿਹਾ ਹੈ, ਠੀਕ ਹੈ। ਕੋਈ ਲੋਇਨ ਦਾ ਡਰ ਨਹੀਂ, ਕੁਛ ਨਹੀਂ, ਬੇਫਿਕਰ ਹੋ ਕੇ ਸੂਟ ਸਟਿਚ ਕਰਾਉਣਾ ਤੁਸੀਂ। ਤੇ ਆ ਇਹਦਾ ਮਹਿੰਦੀ ਰੰਗਾ ਜਿਹਾ ਬਾਟਮ ਆ ਗਿਆ ਤੇ ਆਹ ਤੁਹਾਨੂੰ ਮਿਲੂਗਾ ਇਹਦਾ ਬਹੁਤ ਪਿਆਰਾ ਲਾਈਟ weight ਸ਼ਾਲ। ਲਓ ਜੀ, ਆ ਲਓ, ਦੇਖੋ ਕਿੰਨਾ ਪਿਆਰਾ ਰੌਣਕ ਭਰਿਆ ਜਿਹਾ ਸੂਟ ਹੈ, ਠੀਕ ਹੈ। ਸਰਦਾਰੀ ਆਈਟਮ, ਖੁੱਲੇ ਡੁੱਲੇ ਸ਼ਾਲ, ਲਾਈਟ weight ਬਿਲਕੁਲ। ਨੈਕਸਟ ਆ ਗਿਆ ਇਹ ਵਾਲਾ, ਇਹ ਵੀ ਮੂਵਮੈਂਟ ਬ੍ਰਾਂਡ ਦਾ ਹੀ ਹੈ।
ਬਹੁਤ ਸੋਹਣਾ ਸੂਟ ਹੈ, ਬਿਊਟੀਫੁਲ ਕਲਰ ਪ੍ਰਿੰਟ ਹੀ ਬਹੁਤ ਸੋਹਣਾ ਇਹਦਾ। ਲਓ ਜੀ, ਦੇਖੋ, ਭਰ ਕੇ ਤੁਹਾਨੂੰ ਹੈਂਡ ਵਰਕ ਮਿਲਿਆ ਹੋਇਆ। ਫਿਰ ਇਹਦੇ ਉੱਤੇ ਵੀ ਤੁਹਾਨੂੰ ਬਹੁਤ ਸੋਹਣਾ ਬਾਰਡਰ ਮਿਲਿਆ। ਬਾਜੂ ਆ ਗਈ ਇੱਧਰ, ਫੁੱਲ ਬਾਜੂ ਤੇ ਤੁਹਾਨੂੰ ਉੱਪਰ ਤੱਕ ਪ੍ਰਿੰਟ ਮਿਲੂਗਾ, ਬੈਕ ਤੇ ਸੇਮ ਪ੍ਰਿੰਟ ਮਿਲ ਰਿਹਾ। 3 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਤੇ ਨਾਲ ਤੁਹਾਨੂੰ ਇਹ ਮਿਲੂਗਾ ਇਹਦੇ ਕੰਟਰਾਸਟ ਸ਼ਾਲ। ਲਓ ਜੀ, ਸ਼ਾਲ ਦੇਖੋ, ਬਹੁਤ ਹੀ ਪਿਆਰਾ। ਇਹ ਨਾ ਮੋਡਾਲ ਪਸ਼ਮੀਨੇ ਦਾ ਸ਼ਾਲ ਹੈ ਇਹਦੇ ਨਾਲ। ਲਓ, ਮੋਡਾਲ ਪਸ਼ਮੀਨੇ ਦਾ ਸ਼ਾਲ ਹੈ ਇਹਦੇ ਨਾਲ ਤੇ ਤਾਂ ਹੀ ਉਹਦੇ ਵਾਂਗੂ ਲਿਸ਼ਕ ਰਿਹਾ ਆਪਣਾ ਚਨੌਨ ਵਾਂਗੂ। ਠੀਕ ਹੈ, ਆ ਲਓ। ਲਓ ਜੀ, ਸੇਮ ਪ੍ਰਾਈਸ। ਲਓ ਜੀ, ਇੱਕ ਆ ਗਿਆ ਇਹ ਲਕਸ਼ਮੀ ਵਾਲਿਆਂ ਦਾ ਸੂਟ।
ਲਕਸ਼ਮੀ ਵਾਲਿਆਂ ਦਾ।
ਤੁਹਾਨੂੰ ਦੱਸਿਆ ਹੀ ਸੀਗਾ ਵੀ ਮਿਕਸ ਬ੍ਰਾਂਡ ਹੀ ਹੈ। ਆ ਲਓ, ਆ ਲਓ ਜੀ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਲਓ ਜੀ, ਸਾਰੇ ਦੇ ਵਿੱਚ ਹਾਈਲਾਈਟ, ਨੀਚੇ ਆ ਗਈ ਤੁਹਾਡੀ
ਲੇਸ।
ਲੇਸ। ਇਹ ਆ ਗਿਆ ਤੁਹਾਨੂੰ ਸੋਲਿਡ ਬਾਟਮ ਪਸ਼ਮੀਨੇ ਦਾ ਹੀ ਸ਼ਾਲ। ਠੀਕ ਹੈ, ਇਹ ਜਿਹੜਾ ਥੋੜਾ ਠੰਡਾ ਜਿਹਾ ਪਸ਼ਮੀਨੇ ਵਾਲੇ ਸ਼ਾਲ ਨਹੀਂ ਹੁੰਦੇ, ਇਹ ਉਹ ਵਾਲਾ ਹੈ। ਇਹ ਜਿਹੜਾ ਗਰਮ ਸ਼ਾਲ ਹੁੰਦਾ ਉਹ ਨਹੀਂ ਹੈ। ਠੀਕ ਹੈ ਜੀ, ਇਹ ਹੈਗਾ ਲਕਸ਼ਮੀ ਬ੍ਰਾਂਡ ਵਾਲਿਆਂ ਦਾ। ਲਓ ਜੀ, ਸੇਮ ਪ੍ਰਾਈਸ। ਲਓ ਜੀ, ਅਗਲਾ ਸੂਟ ਪੂਰਾ ਸੋਲਿਡ ਫੈਬਰਿਕ ਆਊਗਾ ਤੁਹਾਡੇ ਕੋਲ। ਆ ਲਓ, ਇਹ ਆ ਗਿਆ ਜੀ ਗਲੇ ਦੇ ਉੱਤੇ। ਠੀਕ ਹੈ, ਫਿਰ ਆ ਗਿਆ ਜੀ ਘੇਰੇ ਦੇ ਉੱਤੇ ਇੱਕ ਫੁੱਲ ਪ੍ਰਿੰਟ ਦਾ, ਫਿਰ ਇਹ ਘੇਰਾ ਆ ਗਿਆ, ਸੇਮ ਪ੍ਰਿੰਟ ਤੁਹਾਨੂੰ ਬੈਕ ਸਾਈਡ ਤੇ ਮਿਲੂਗਾ, ਪ੍ਰਿੰਟ ਹੋਊਗਾ, ਇਹਦੇ ਤੇ ਕੋਈ ਵਰਕ ਨਹੀਂ ਹੋਊਗਾ। ਆ ਇਹਦੀ ਬਾਟਮ ਹੋਊਗੀ। ਠੀਕ ਹੈ, ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਚਨੌਨ ਦਾ ਦੁਪੱਟਾ। ਠੀਕ ਹੈ ਜੀ, ਲਓ, ਜਿਹੜੇ ਇਸ ਤੋਂ ਹੁਣ ਤੋਂ ਸ਼ੁਰੂ ਕਰ ਰਹੀ ਹਾਂ ਪ੍ਰਿੰਟ, ਮਤਲਬ ਜਿਹੜੇ ਸੂਟ ਹੁਣ ਦਿਖਾਉਂਗੀ ਉਹਨਾਂ ਦਾ ਸਾਰਿਆਂ ਦਾ 100 ਰੁਪਈਆ ਉਹਨਾਂ ਨਾਲੋਂ ਘੱਟ ਹੈ ਪ੍ਰਾਈਸ। ਪਹਿਲਾਂ ਵਾਲੇ 1590 ਦੇ ਸੀ, ਇਹ ਸਾਰੇ ਹੁਣ ਰਹਿਣਗੇ 1490 'ਚ।
14।
ਠੀਕ ਹੈ ਜੀ, ਸ਼ਿਪਿੰਗ ਇਨਕਲੂਡਡ ਹੈ ਵਿੱਚ, ਕੋਈ ਐਕਸਟਰਾ ਸ਼ਿਪਿੰਗ ਤੁਸੀਂ ਨਹੀਂ ਦੇਣੀ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ ਇਹਦੇ ਨਾਲ, ਬਹੁਤ ਹੀ ਸੋਹਣਾ ਲੱਗਣ ਵਾਲਾ ਚਨੌਨ ਦਾ ਦੁਪੱਟਾ, ਖੁੱਲਾ ਡੁੱਲਾ। 1490 'ਚ ਤੁਹਾਡੇ ਘਰ ਆਉਣਾ ਸੂਟ। ਲਓ ਜੀ, ਲਓ ਜੀ, ਅਗਲਾ ਸੂਟ ਨੰਬਰ 19। ਆ ਲਓ ਜੀ, ਉਲਟਾ ਨਹੀਂ,
ਤੇ ਹਾਂ, 3 ਮੀਟਰ ਦੀ ਹੈ ਇਹ, ਹਨਾ?
ਇਧਰੋਂ ਦਿਖਾਉਣਾ ਹੈ।
ਆ 3 ਹੇਠਾਂ ਗਏ।
ਹਾਂ ਤਾਂ ਠੀਕ ਹੈ, ਥੋੜਾ ਥੋੜਾ ਇਹਦੇ ਤੇ ਵਰਕ ਦਾ ਟੱਚ ਹੈਗਾ। ਠੀਕ ਹੈ, ਪਰ ਇਹਦਾ ਪ੍ਰਾਈਸ ਵੀ ਤੁਹਾਨੂੰ ਸੇਮ ਹੀ ਦੇ ਦਾਂਗੇ। ਹੁਣ ਅਸੀਂ ਰੱਖਣ ਵੇਲੇ ਰੱਖ ਲਏ ਬਸ <laughs> ਕੈਟੇਗਰਾਈਜ਼ ਕਰਕੇ। ਹਾਂ, ਤੁਹਾਨੂੰ ਬਾਹਾਂ ਤੇ ਮਿਲੂਗਾ। ਠੀਕ ਹੈ, ਤੇ ਨਾਲ ਤੁਹਾਨੂੰ ਦਿਖਾਣੇ ਇਹਦਾ ਬਾਟਮ।
ਇਹ ਤੁਹਾਨੂੰ ਇਹਦਾ ਮਿਲੂਗਾ ਜੀ ਸੋਲਿਡ ਪਸ਼ਮੀਨੇ ਦਾ ਬਾਟਮ ਤੇ ਨਾਲ ਤੁਹਾਨੂੰ ਮਿਲੂਗਾ ਇਹਦੇ ਇਹ ਵਾਲਾ ਸ਼ਾਲ। ਹਾਂ, ਲਓ ਜੀ, ਆਹ ਲਓ, ਬਹੁਤ ਸੋਹਣਾ ਸ਼ਾਲ ਹੈ ਨਾਲ ਇਹਦੇ, ਬਹੁਤ ਹੀ ਖੂਬਸੂਰਤ, ਲਾਈਟ weight ਤੇ ਟੇਪਿੰਗ ਹੋਈ ਵੀ ਹੈ। ਠੀਕ ਹੈ, ਇਹਦੀ ਟੇਪਿੰਗ ਹੋਈ ਵੀ ਹੈ ਤੇ ਪ੍ਰਾਈਸ ਇਹਦਾ ਵੀ ਮਿਲਣਾ ਤੁਹਾਨੂੰ
1490।
1490। ਨੈਕਸਟ ਆ ਗਿਆ ਇਹ ਵਾਲਾ, ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਜੀ, ਆ ਲਓ ਜੀ, ਸ਼ਰਟ। ਠੀਕ ਹੈ, ਬਹੁਤ ਸੋਹਣਾ ਖਿੜਵਾਂ ਖਿੜਵਾਂ ਸੂਟ ਹੈ। ਠੀਕ ਹੈ, ਇਹ ਆ ਗਈ ਇਹਦੀ ਸ਼ਾਲ, ਸਾਰਿਆਂ ਦੇ ਨਾਲ ਸ਼ਾਲ ਨੇ, ਨਿੱਘੇ ਸਰਦੀਆਂ ਦੀ ਆਈਟਮ ਹੈ, ਬਹੁਤ ਪਿਆਰੀ। ਠੀਕ ਹੈ ਜੀ, ਆ ਲਓ, ਇਹ ਤੁਹਾਨੂੰ ਸ਼ਾਲ ਮਿਲੂਗਾ ਤੇ ਪ੍ਰਾਈਸ ਮਿਲੂਗਾ ਸੇਮ।
ਸੇਮ।
ਲਓ ਜੀ, ਅਗਲਾ ਆ ਗਿਆ ਇਹ ਸੂਟ, ਇਹ ਆਦ ਸੱਚ ਵਾਲਿਆਂ ਦਾ ਪਸ਼ਮੀਨਾ ਹੋਊਗਾ ਜੀ। ਠੀਕ ਹੈ, ਕਲਰ ਬਹੁਤ ਸੋਹਣਾ ਖਿੜ ਰਿਹਾ ਸੂਟ ਦੇ ਉੱਤੇ ਤੇ ਇਹ ਤੁਹਾਨੂੰ ਮਿਲੂਗਾ ਜੀ ਇਹਦੇ ਨਾਲ ਪੂਰੀ ਸੋਲਿਡ ਪਸ਼ਮੀਨੇ ਦੀ ਬਾਟਮ। ਪੇਠੀਆ ਜਿਹਾ ਕਲਰ ਲੱਗ ਰਿਹਾ ਮੈਨੂੰ ਇਹਦਾ ਥੋੜਾ ਜਿਹਾ, ਬਸ ਕਲਰ ਤੁਸੀਂ ਆਪੇ ਨੋਟ ਕਰ ਲਿਓ। ਪਿੰਕ ਦਾ ਉਠਾ ਬਹੁਤ ਸੋਹਣਾ ਆ ਰਿਹਾ ਤੇ ਆ ਇਹਦੇ ਨਾਲ ਤੁਹਾਨੂੰ ਸ਼ਾਲ ਮਿਲ ਰਿਹਾ ਹੈ। ਹੁਣ ਤੱਕ ਮੈਂ ਦੁਪੱਟੇ ਵਾਲਾ ਇੱਕੋ ਹੀ ਸੂਟ ਦਿਖਾਇਆ, ਬਾਕੀ ਸਾਰੇ ਸ਼ਾਲਾਂ ਵਾਲੇ ਹੈ।
ਸ਼ਾਲਾਂ।
ਤੇ ਇਹ ਵੀ ਤੁਹਾਨੂੰ ਮਿਲੂਗਾ 1490 ਚ।
1490।
ਅਗਲਾ
ਇਹ ਵੀ ਆ ਸੱਚ ਦਾ।
ਇਹ ਵੀ ਆਦ ਸੱਚ ਦਾ ਹੈ, ਪ੍ਰਿੰਟ ਬਹੁਤ ਸੋਹਣਾ ਹੈ। ਲਓ, ਆਦ ਸੱਚ ਵਾਲਿਆਂ ਦਾ ਪਸ਼ਮੀਨਾ ਹੈ। ਆਹ ਤੁਹਾਨੂੰ ਮਿਲੂ ਇਹਦੇ ਨਾਲ ਹੌਟ ਪਿੰਕ ਬਾਟਮ, ਖਿੜਵੀਂ ਲੁੱਕ ਦਾ ਪ੍ਰਿੰਟ ਤੇ ਇਹਦੇ ਨਾਲ ਵੀ ਤੁਹਾਨੂੰ ਮਿਲ ਰਿਹਾ ਜੀ ਬਿਲਕੁਲ ਪਤਲਾ, ਦੇਖੀਏ ਸ਼ਾਲ ਹੀ ਹੈ, ਹੈ
ਦੁਪੱਟਾ। ਦੁਪੱਟਾ ਨਹੀਂ, ਸ਼ਾਲ ਆ।
ਮਸਲੀਨ, ਹਾਂ <laughs> ਦੁਪੱਟਾ ਸ਼ਾਲ। ਠੀਕ ਹੈ ਜੀ, ਆਹ ਤੁਹਾਨੂੰ ਖਿੜਵਾਂ ਖਿੜਵਾਂ ਦੁਪੱਟਾ ਸ਼ਾਲ ਮਿਲੂਗਾ ਇਹਦੇ ਨਾਲ, ਪਤਲਾ ਪਤਲਾ, ਤੇ ਪ੍ਰਾਈਸ ਮਿਲੂਗਾ 1490। ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ ਆਦ ਸੱਚ ਵਾਲਿਆਂ ਦਾ ਮਿਲੂਗਾ ਤੁਹਾਨੂੰ। ਇਹ ਇਹਦੀ ਬਾਟਮ ਮਿਲ ਰਹੀ ਹੈ ਤੁਹਾਨੂੰ, ਇਹ ਮਿਲ ਰਿਹਾ ਖਿੜਵੇਂ ਜਿਹੇ ਪ੍ਰਿੰਟ ਦਾ ਸ਼ਰਟ, ਪ੍ਰਿੰਟ ਦਾ ਖੜਾ ਦੇਖੋ ਕਿੰਨਾ ਹੈ। ਠੀਕ ਹੈ,
ਬਾਟਮ ਇਹਦੇ ਨਾਲ ਕੰਟਰਾਸਟ।
ਹਾਂ ਕੰਟਰਾਸਟ ਬਾਟਮ ਆਇਆ, ਉਹ ਵੀ ਜਿਹੜਾ ਵਿੱਚ ਕਲਰ ਦਿਖ ਰਿਹਾ ਤੁਹਾਨੂੰ। ਤੇ ਆਹ ਤੁਹਾਨੂੰ ਮਿਲ ਰਿਹਾ ਇਹਦੇ ਨਾਲ ਬਿਲਕੁਲ ਪਤਲੇ ਵਾਲਾ ਸ਼ਾਲ ਪਸ਼ਮੀਨੇ ਦਾ। ਠੀਕ ਹੈ, ਦੁਪੱਟਾ ਸ਼ਾਲ ਹੁੰਦੇ ਨੇ ਜਿਹੜੇ ਉਹ ਵਾਲੇ। ਲਓ ਜੀ, ਇਹ ਆ ਗਿਆ। ਅਗਲਾ ਆ ਗਿਆ ਇਹ ਵਾਲਾ, ਇਹ ਵੀ ਆਦ ਸੱਚ ਦਾ ਹੀ ਹੈ।
ਪਿੰਕ ਤੇ ਰਲਵਾਂ ਜਿਹਾ ਪ੍ਰਿੰਟ ਹੈ ਇਹਦਾ, ਹਨਾ? ਪਿੰਕ ਦੇ ਉੱਤੇ ਪਿੰਕ ਪਿੰਕ ਜਿਹਾ ਹੀ ਪ੍ਰਿੰਟ ਹੈ। ਤੇ ਇਹ ਇਹਦੀ ਆ ਗਈ ਬਾਟਮ। ਸੋਲਿਡ ਪੂਰਾ ਫੈਬਰਿਕ ਹੋਊਗਾ, ਕੋਈ ਲੋਈ ਦਾ ਡਰ ਨਹੀਂ, ਕੁਛ ਨਹੀਂ। ਆਰਾਮ ਨਾਲ ਤੁਸੀਂ ਸੂਟ ਸਮਾਉਣੇ ਆ ਤੇ ਪਾਉਣੇ ਆ, ਤੇ ਨਾਲ ਤੁਸੀਂ ਆਹ ਵਾਲੇ ਸ਼ਾਲ ਲੈਣੇ ਉੱਤੇ, ਠੀਕ ਹੈ। ਆਹ ਲਓ ਪਿੰਕ ਕਲਰ, ਲਓ ਜੀ ਦੇਖੋ, ਜਸਟ ਪਿਕ ਚੀਜ਼ਾਂ ਹੈ। ਲਓ ਜੀ, ਆਹ ਹੈ ਸੂਟ, ਸਰਦੀਆਂ 'ਚ ਬਹੁਤ ਹੀ ਪਿਆਰਾ ਲੱਗੂਗਾ ਇਹ। ਨਿਓਨ ਜਿਹਾ ਕਲਰ ਹੁੰਦਾ ਜਿਹੜਾ, ਹਨਾ, ਨਿਓਨ ਯੈਲੋ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਤੇ ਪਿੰਕ ਦਾ ਇਹਦੇ ਉੱਤੇ ਉਠਾ ਦੇਖੋ ਸੂਟ ਦੇ ਉੱਤੇ, ਫੁੱਲਾਂ ਵਾਲਾ ਸੂਟ ਬਹੁਤ ਸੋਹਣਾ ਲੱਗਦਾ ਹੁੰਦਾ ਸਰਦੀਆਂ 'ਚ ਪਾਇਆ ਹੋਇਆ। ਤੇ ਨਾਲ ਇਹਦੇ ਓਨਾ ਹੀ ਸੋਹਣਾ ਸ਼ਾਲ ਹੈ ਤੇ ਸੂਟ ਨੰਬਰ ਹੈਗਾ ਇਹ 25। ਲਓ ਜੀ, ਆਹ ਤੁਹਾਨੂੰ ਸ਼ਾਲ ਮਿਲੂਗਾ, ਠੀਕ ਹੈ। ਖੁੱਲੇ ਖੁੱਲੇ ਸ਼ਾਲ ਨੇ, ਨਿੱਕੇ ਨਿੱਕੇ ਸਟਾਲ ਨਹੀਂ ਹੈਗੇ। ਇਹ ਵੀ ਤੁਹਾਨੂੰ ਮਿਲਣਾ ਹੈ 1490 'ਚ। ਹੁਣ ਆ ਗਿਆ ਜੀ 10 ਗਰੁੱਪ ਦਾ, ਠੀਕ ਹੈ। ਲਓ ਪ੍ਰਿੰਟ ਦੇਖੋ, ਪੂਰਾ ਸੋਲਿਡ ਫੈਬਰਿਕ ਆਊਗਾ ਤੁਹਾਡਾ। ਇਹ 5 ਮੀਟਰ ਰਨਿੰਗ 'ਚ ਹੋਊਗਾ, ਠੀਕ ਹੈ ਜੀ। ਇਹ 5 ਮੀਟਰ ਰਨਿੰਗ ਦੇ ਵਿੱਚ ਪ੍ਰਿੰਟ ਮਿਲੂਗਾ ਤੁਹਾਨੂੰ, ਕੋਈ ਲੋਈ ਨਹੀਂ, ਕੋਈ ਕੁਛ ਨਹੀਂ। ਨਾਲ ਇਹਦੇ ਬਹੁਤ ਸੋਹਣਾ ਜਿਹਾ ਸ਼ਾਲ। ਆ ਲਓ ਦੇਖੋ ਸ਼ਾਲ, ਬਹੁਤ ਸਰਦਾਰੀ ਚੀਜ਼, ਸਿਰਫ 1490 'ਚ। ਲਓ ਜੀ, ਅਗਲਾ ਪ੍ਰਿੰਟ ਇਹ ਮਿਲੂਗਾ, ਪੱਤਿਆਂ ਜਿਹਾ ਦਾ ਪ੍ਰਿੰਟ ਤੇ ਖੂਬਸੂਰਤ ਕਲਰ, ਠੀਕ ਹੈ। 5 ਮੀਟਰ ਰਨਿੰਗ 'ਚ ਮਿਲੂਗਾ ਤੇ ਨਾਲ ਇਹਦੇ ਇਹ ਵਾਲਾ ਮਿਲੂਗਾ ਲਾਈਟ weight, ਬਹੁਤ ਸੋਹਣਾ ਸ਼ਾਲ। ਲਓ ਠੀਕ ਹੈ, 1590 'ਚ, ਸੌਰੀ 1490 'ਚ। ਅਗਲਾ ਆ ਗਿਆ ਇਹ ਵਾਲਾ। ਇਹਨਾਂ ਦੇ ਪ੍ਰਾਈਸ 1800 1800 ਹੈਗੇ ਨੇ ਇਹਨਾਂ ਚੀਜ਼ਾਂ ਦੇ, ਠੀਕ ਹੈ ਜੀ। ਲਓ ਬਹੁਤ ਹੀ ਸੋਹਣਾ ਸੂਟ, ਇਹ ਆਲ ਓਵਰ ਹੈ ਵੀ, ਠੀਕ ਹੈ। ਘੁਲਮਾ ਜਿਹਾ ਪ੍ਰਿੰਟ ਰਾਣੀ ਸ਼ੇਡ ਦਾ, ਠੀਕ ਹੈ, ਚੈਰੀ ਚੈਰੀ ਕਲਰ ਦਾ। ਤੇ ਨਾਲ ਉਹਦੇ ਉੱਤੇ ਜਦੋਂ ਤੁਸੀਂ ਚੈਰੀ ਕਲਰ ਦਾ ਆਹ ਵਾਲਾ ਸ਼ਾਲ ਲਿਆ, ਸੂਟ ਦੀ ਹੋ ਜਾਣੀ ਹੈ ਬਹਿ ਜਾ ਬਹਿ ਜਾ। ਲਓ ਠੀਕ ਹੈ ਜੀ, ਹਾਈ ਕਲਾਸ ਚੀਜ਼ਾਂ ਤੇ ਪ੍ਰਾਈਸ ਕੁਛ ਵੀ ਨਹੀਂਗਾ। ਲਓ ਜੀ, ਅਗਲਾ ਆ ਗਿਆ ਇਹ ਕਲਰ ਸੇਮ ਦੇ ਵਿੱਚ, ਠੀਕ ਹੈ, ਮਸਟਰਡ ਜਿਹਾ। ਨੈਕਸਟ ਆ ਗਿਆ ਇਹ ਵਾਲਾ,
ਇੰਗਲਿਸ਼।
ਇਹ ਇੰਗਲਿਸ਼ ਜਿਹਾ ਕਲਰ ਹੈ, ਠੀਕ ਹੈ, 1490 ਚ, ਠੀਕ ਹੈ ਜੀ। ਸ਼ਾਲ ਦਿਖਾਉਣੀ ਹੈ ਮੈਂ। ਇਹ ਰਨਿੰਗ ਦੇ ਵਿੱਚ ਹੋਣਗੇ, ਜਿਹੜੇ ਤੁਹਾਨੂੰ 10 ਗਰੁੱਪ ਦੇ ਸਿਮਰ ਬ੍ਰਾਂਡ ਦੇ ਦਿਖਾਏ ਆ, ਇਹ ਸਾਰੇ ਰਨਿੰਗ 'ਚ ਨੇ। ਆ ਲਓ, ਲਓ ਜੀ, ਲੁੱਕ ਦੇਖੋ ਸੂਟ ਦੀ, ਪਤਲੇ ਪਤਲੇ ਸ਼ਾਲ ਨਾਲ, ਬਹੁਤ ਹੀ ਏ ਕਲਾਸ ਚੀਜ਼ਾਂ। ਲਓ ਜੀ, ਅਗਲਾ ਦੇਖੋ, ਮਾਈ ਗॉड, ਪ੍ਰਿੰਟਿੰਗ ਐਂਡ ਕਲਰ।
ਪ੍ਰਿੰਟਿੰਗ ਕਿੰਨੀ ਸੋਹਣੀ।
ਇਹ ਰੀਵਾ ਬ੍ਰਾਂਡ ਦੇ ਹੈ ਜੀ, ਜਿਹੜੇ ਹੁਣ ਸ਼ੁਰੂ ਕਰਨ ਲੱਗੀ ਹੈ।
ਇਹ ਵੀ ਰਨਿੰਗ ਦੀ ਹੈ।
ਇਹ ਵੀ ਰਨਿੰਗ ਦੇ ਵਿੱਚ ਮਿਲਣਗੇ ਤੁਹਾਨੂੰ, 5 ਮੀਟਰ ਰਨਿੰਗ ਦੇ ਵਿੱਚ, ਤੇ ਬਹੁਤ ਹੀ ਸੋਹਣਾ ਜਿਹਾ ਇਹਦਾ ਇੰਗਲਿਸ਼ਤਾਨੀ ਜਿਹਾ ਕਲਰ ਐਂਡ ਪ੍ਰਿੰਟ ਹੈ, ਠੀਕ ਹੈ। ਤੇ ਨਾਲ ਇਹਦੇ ਤੁਹਾਨੂੰ ਮਿਲੂਗਾ ਮਸਲੀਨ ਦਾ ਦੁਪੱਟਾ। ਲਓ ਜੀ, ਇਹ ਤੁਹਾਨੂੰ ਮਸਲੀਨ ਦੇ ਦੁਪੱਟੇ ਨਾਲ ਮਿਲੂਗਾ। ਬਹੁਤ ਸੋਹਣਾ ਸੂਟ ਰੈਡੀ ਹੋਣ ਵਾਲਾ ਤੁਹਾਡਾ, ਬਹੁਤ ਹੀ ਪਿਆਰਾ ਤੇ ਖਿੜਿਆ ਖਿੜਿਆ ਸੂਟ ਹੈ, ਸਿਰਫ 1490 'ਚ। ਅਗਲਾ ਇਹ ਮਿਲੂਗਾ। ਲਓ ਜੀ, 32 ਨੰਬਰ ਸੂਟ ਹੈ ਤੇ 5 ਮੀਟਰ ਰਨਿੰਗ ਦੇ ਵਿੱਚ ਹੈ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ।
ਮਸਲੀਨ ਦੇ ਰਨਿੰਗ।
ਇਹ ਵੀ ਦੁਪੱਟੇ ਨਾਲ ਹੈ। ਸਾਰੀ ਚੋਇਸ ਦੇਤੀ ਤੁਹਾਨੂੰ, ਚਾਹੇ ਤੁਸੀਂ ਦੁਪੱਟੇ ਨਾਲ ਲਓ ਤੇ ਚਾਹੇ ਸ਼ਾਲ ਨਾਲ ਲਓ। ਲਓ ਜੀ, ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਤੇ ਬਹੁਤ ਹੀ ਸੋਹਣਾ ਜਿਹਾ ਇਹਦਾ ਦੁਪੱਟਾ। ਲਓ ਜੀ, ਅਗਲਾ ਇਹ ਵੀ ਰੀਵਾ ਦਾ ਹੈ। ਲਓ ਜੀ, ਕਰੋ ਨੋਟ, ਪ੍ਰਿੰਟ ਰਨਿੰਗ ਦੇ ਨਾ, ਇਹ ਮੈਚਿੰਗ 'ਚ ਹੈ, ਠੀਕ ਹੈ, ਪਰ ਉਹਦੇ ਤੇ ਨੈਗੇਟਿਵ ਪ੍ਰਿੰਟਿੰਗ ਹੋਈ ਵੀ ਹੈ।
ਨੈਗੇਟਿਵ ਪ੍ਰਿੰਟਿੰਗ ਆ।
ਤੇ ਨਾਲ ਤੁਹਾਨੂੰ ਇਹ ਵਾਲਾ ਮਿਲੂਗਾ ਇਹਦੇ ਦੁਪੱਟਾ। ਆ ਲਓ, ਮਸਲੀਨ ਦਾ ਦੁਪੱਟਾ, 1490 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਲਓ, ਇਹ ਵੀ ਰੀਵਾ ਦਾ, ਅਗੇਨ ਮੈਚਿੰਗ, ਕਲਰ ਬਹੁਤ ਸੋਹਣਾ ਇਹਦਾ, ਪ੍ਰਿੰਟ ਉਦੋਂ ਪਿਆਰਾ ਹੈ। ਆਹ ਤੁਹਾਨੂੰ ਮਿਲੂ ਇਹਦੀ ਬਾਟਮ ਤੇ ਆਹ ਤੁਹਾਨੂੰ ਮਿਲੂ ਇਹਦਾ ਦੁਪੱਟਾ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਏ ਕਲਾਸ, ਠੀਕ ਹੈ। ਕੋਈ ਵੀ ਤੁਹਾਨੂੰ ਨਾਨ ਬ੍ਰਾਂਡਡ ਆਈਟਮ ਨਹੀਂ ਦਿਖਾਈ ਮੈਂ, ਸਾਰੇ ਏ ਕਲਾਸ ਸੂਟ ਨੇ। ਅਗਲਾ ਸੂਟ ਦੇਖੋ, ਇਹ ਵੀ ਰੀਵਾ ਦਾ ਹੀ ਹੈ, ਬਹੁਤ ਸੋਹਣਾ ਜਿਹਾ ਇਹਦਾ ਡਿਫਰੈਂਟ ਜਿਹਾ ਪ੍ਰਿੰਟ ਹੈ ਤੇ ਰਨਿੰਗ ਦੇ ਵਿੱਚ 5 ਮੀਟਰ ਮਿਲੂਗਾ, ਠੀਕ ਹੈ ਜੀ। ਨਾਲ ਤੁਹਾਨੂੰ ਇਹਦੇ ਇਹ ਮਿਲੂਗਾ ਮਸਲੀਨ ਦਾ ਦੁਪੱਟਾ। ਆ ਲਓ, ਬਹੁਤ ਸੋਹਣਾ ਸੂਟ ਹੈ ਇਹ, ਠੀਕ ਹੈ। ਲਓ, ਜਿਨ੍ਹਾਂ ਨੂੰ ਸ਼ਾਲ ਨਹੀਂ ਪਸੰਦ, ਦੁਪੱਟਾ ਪਿਕ ਕਰ ਸਕਦੇ ਹੋ, ਦੁਪੱਟੇ ਵਾਲਾ ਸੂਟ। ਲਓ ਜੀ, ਅਗਲਾ ਅਗੇਨ ਰੀਵਾ। ਲਓ ਜੀ, ਪ੍ਰਿੰਟ ਨੋਟ ਕਰੋ, ਬਹੁਤ ਸੋਹਣਾ ਬਰੀਕ ਬਰੀਕ ਪ੍ਰਿੰਟ, ਸੀਨੀਅਰਸ ਲਈ ਬਹੁਤ ਹੀ ਪਿਆਰੀ ਆਈਟਮ ਹੈ। 5 ਮੀਟਰ ਰਨਿੰਗ ਦੇ ਵਿੱਚ ਹੈ, ਸੌਫਟ ਫੈਬਰਿਕ ਰਹੂਗਾ ਬਿਲਕੁਲ, ਤੇ ਨਾਲ ਇਹਦੇ ਤੁਹਾਨੂੰ ਫਿਰ ਸ਼ਾਲ ਦੇ ਦਿੰਨੇ ਆ ਇਹਦੇ ਨਾਲ ਮਿੱਠਾ ਮਿੱਠਾ। ਹਾਂ, ਆ ਲਓ ਜੀ, ਪਿਆਰਾ ਪਿਆਰਾ ਜਿਹਾ ਸ਼ਾਲ, ਠੀਕ ਹੈ ਜੀ। ਲਓ, ਅਗਲਾ ਆ ਗਿਆ ਇਹ ਵਾਲਾ।
ਇਹ ਆਦਿ ਸੱਚ ਵਾਲਿਆਂ ਦੇ ਪਿੱਛੇ ਰਹਿ
ਇਹ ਆਦ ਸੱਚ ਵਾਲਿਆਂ ਦਾ, ਵੈਸੇ ਤਾਂ ਉਹਨੇ ਨਾਲ ਹੀ ਦਿਖਾਉਣਾ ਸੀ ਕਿਤੇ, ਹਾਂ, ਅਲੱਗ ਹੋ ਜਾਂਦੀ ਹੈ ਚੀਜ਼ ਰੱਖਣ ਵੇਲੇ ਸਾਡੇ ਤੋਂ।
ਅਲੱਗ ਹੋ ਗਿਆ।
ਲਓ ਜੀ, ਪ੍ਰਿੰਟ ਨੋਟ ਕਰੋਗੇ ਨਾ, ਬਹੁਤ ਸੋਹਣਾ ਜਿਹਾ ਪ੍ਰਿੰਟ, ਰੇਅਰ ਜਿਹੇ ਆਉਂਦੇ ਨੇ ਇਹ ਜਿਹੇ ਪ੍ਰਿੰਟ, ਖਿੜਵੇਂ ਖਿੜਵੇਂ, ਤੇ ਪੂਰੀ ਸੋਲਿਡ ਇਹਦੇ ਨਾਲ ਪਸ਼ਮੀਨੇ ਦੀ ਆਊਗੀ ਬਾਟਮ, ਤੇ ਨਾਲ ਆਊਗਾ ਜੀ ਇਹਦੇ ਪਤਲਾ ਪਤਲਾ ਬਹੁਤ ਸੋਹਣਾ ਜਿਹਾ ਸ਼ਾਲ। ਹਲੋ, ਦੁਪੱਟਾ ਸ਼ਾਲ ਜਿਹਾ ਹੁੰਦਾ ਇਹ, ਬਹੁਤ ਪਿਆਰਾ ਸੂਟ ਦੀ ਲੈਵਲ ਹੀ ਇੱਕ ਸੂਟ ਦਾ, ਠੀਕ ਹੈ। ਸਿਰਫ 1490 ਚ ਤੁਹਾਡੇ ਘਰ ਪਹੁੰਚਦਾ ਕਰਨਾ ਹੈ ਅਸੀਂ। ਅਗਲਾ ਇਹ ਵੀ
ਪਤਾ ਨਹੀਂ।
ਲਓ, ਲੱਗਦਾ ਹੈਗਾ ਏਕੇ ਟੈਕਸ ਦਾ, ਉਸ ਟਾਈਪ ਦਾ ਲੱਗਦਾ ਮੈਨੂੰ, ਪਰ ਇਹਦੇ ਤੇ ਨਾ ਸਟੈਂਪ ਮਤਲਬ ਪਾਰਟਿਕੂਲਰਲੀ ਮਾਰਕ ਨਹੀਂ ਹੋਈ ਵੀਗੀ, ਤੇ ਇਹਦੇ ਨਾਲ ਟੈਗ ਵੀ ਸਾਡਾ ਉਤਰਿਆ ਹੋਇਆ ਸੀ ਇਸ ਕਰਕੇ। ਪਰ ਸੋਲਿਡ ਫੈਬਰਿਕ ਆਊਗਾ, ਬੇਝਿਜਕ ਯਕੀਨ ਕਰਕੇ ਤੁਸੀਂ ਚੀਜ਼ ਲਿਓ ਜੇ ਤੁਹਾਨੂੰ ਪ੍ਰਿੰਟ ਪਸੰਦ ਆਵੇ। ਟੌਪ ਬ੍ਰਾਂਡ ਹੀ ਹੋਊਗਾ ਜਿਹੜਾ ਵੀ ਹੋਊਗਾ ਇਹ, ਕਿਉਂਕਿ ਅਸੀਂ ਹਾਂ 5 ਮੀਟਰ ਰਨਿੰਗ 'ਚ, ਤੇ ਸੋਹਣਾ ਸੋਹਣਾ ਜਿਹਾ ਇਹਦਾ ਪ੍ਰਿੰਟ, ਤੇ ਰਸਟ ਜਿਹਾ ਕਲਰ ਇਹ, ਦਾਖੀ ਜਿਹਾ।
5 ਮੀਟਰ ਰਨਿੰਗ। ਹਾਂਜੀ, ਨਹੀਂ।
ਲਓ ਜੀ, ਆਹ ਤੁਹਾਨੂੰ ਮਿਲੂਗਾ ਸ਼ਾਲ, ਪਤਲਾ ਸ਼ਾਲ ਬਿਲਕੁਲ, ਠੀਕ ਹੈ। ਲਓ ਤੇ ਇਹ ਲਓ ਜੀ, ਪੂਰਾ ਸੋਲਿਡ, ਕੋਈ ਗਰੰਟੀ ਹੈ ਪੂਰੀ ਇਹਦੀ ਵੀ, ਕੋਈ ਉਹ ਨਹੀਂ ਆਊਗਾ, ਲੂਈ ਨਹੀਂ ਆਊਗੀ ਕੋਈ, ਠੀਕ ਹੈ। ਲਓ ਜੀ, ਇੱਕ ਹੋਰ ਖਿੜਵੀਂ ਲੁੱਕ ਦਾ ਸੂਟ, ਠੀਕ ਹੈ। ਆ ਲਓ ਸੂਟ ਦੇਖੋ ਤੁਸੀਂ, 5 ਮੀਟਰ ਰਨਿੰਗ ਦੇ ਵਿੱਚ, ਆ ਲਓ ਦੇਖੋ, ਤੇ ਨਾਲ ਤੁਹਾਨੂੰ ਮਿਲੂ ਸ਼ਾਲ, ਬਹੁਤ ਸੋਹਣੇ ਸ਼ਾਲ ਨੇ ਨਾਲ, ਪੂਰਾ ਸੋਲਿਡ ਸੂਟ ਤੇ ਨਾਲ ਪਤਲਾ ਸ਼ਾਲ ਨਿੱਘੇ ਵਾਲਾ ਪਿਆਰਾ ਜਿਹਾ, ਤੇ ਕਲਰ ਹੀ ਬਹੁਤ ਸੋਹਣਾ ਹੈ, ਬੋਟਲ ਗ੍ਰੀਨ ਹੈ ਨਾ, ਬੋਟਲ ਗ੍ਰੀਨ ਦੇ ਨਾਲ ਗ੍ਰੀਨ ਦਾ ਕੰਬੀਨੇਸ਼ਨ ਹੈ। ਤੇ ਨਾਲ ਆ ਗਿਆ ਜੀ ਤੁਹਾਡੇ ਇਹ ਵਾਲਾ ਪੈਰਟ ਗ੍ਰੀਨ।
ਪੈਰਟ ਜਿਹਾ।
ਇਹ ਸੇਮ ਸੇਮ ਇੱਕੋ ਹੀ ਬ੍ਰਾਂਡ ਦੇ ਹੈ ਜਿਹੜੇ ਹੁਣ ਤੁਹਾਨੂੰ ਦਿਖਾ ਰਹੀ ਹਾਂ।
ਹਾਂਜੀ।
ਪੂਰੇ ਸੋਲਿਡ ਫੈਬਰਿਕ ਆਉਣਗੇ ਤੁਹਾਡੇ ਕੋਲੇ, ਪੂਰੇ ਸੋਲਿਡ। ਤੁਹਾਡਾ ਪੈਕੇਟ ਖੋਲ ਕੇ ਨਾ ਆਨੰਦ ਆ ਜਾਣਾ ਤੁਹਾਨੂੰ ਜਦੋਂ ਤੁਹਾਡੇ ਕੋਲੇ ਪਹੁੰਚਿਆ। ਲਓ ਜੀ, ਪਤਲਾ ਸ਼ਾਲ ਹੈ ਇਹਦੇ ਨਾਲ, ਦੁਪੱਟਾ ਸ਼ਾਲ ਆ ਲਓ, ਠੀਕ ਹੈ, ਖੁੱਲੇ ਡੁੱਲੇ, ਪੀਕੋ ਹੋਈ ਵੀ ਹੈ। ਲਓ 5 ਮੀਟਰ ਰਨਿੰਗ 'ਚ, ਇਹ ਵੀ ਉਸੇ ਬ੍ਰਾਂਡ ਦਾ ਹੀ ਹੈ ਜਿਹੜਾ ਹੁਣੇ ਤੁਹਾਨੂੰ ਦਿਖਾ ਕੇ ਹਟੀ ਹਾਂ ਮੈਂ, ਪੂਰੇ ਸੋਲਿਡ, ਉਸੇ ਦਾ ਹੀ ਦੂਸਰਾ ਕਲਰ ਹੈ ਇਹ, ਹੈ ਨਾ, ਜਿਹੜਾ ਹੁਣੇ ਤੁਹਾਨੂੰ ਪੈਰਟ ਜਿਹਾ ਦਿਖਾਇਆ ਸੀ, ਹਾਂ ਉਹਦਾ ਇਹ ਪਿੰਕ ਜਿਹਾ ਕਲਰ ਹੈ।
ਹਾਂਜੀ। ਹਾਂਜੀ, ਉਹਦਾ ਸੇਮ
ਲਓ ਜੀ, ਇੱਕ ਵੈਰਾਈਟੀ ਇਹ ਆ ਗਈ, ਰਸੀਆ ਬ੍ਰਾਂਡ ਵਾਲਿਆਂ ਦੀ ਹੈ। ਇਹਦੇ ਵਿੱਚ ਤੁਹਾਨੂੰ ਹਾਈਲਾਈਟ ਵੀ ਮਿਲੂਗਾ, ਠੀਕ ਹੈ।
ਸ਼ਿਮਰ ਪਸ਼ਮੀਨਾ।
ਸ਼ਿਮਰ ਪਸ਼ਮੀਨਾ ਹੋਊਗਾ, ਇਹਦੇ 'ਚ ਸ਼ਿਮਰ ਹੋਊਗਾ ਨਾਲ, ਠੀਕ ਹੈ। ਇਹਦੇ 'ਚ ਜ਼ਿਆਦਾ ਦਿਖਦਾ, ਦੇਖੋ ਸਿੰਗਲ ਕਲਰ 'ਚ, ਬਾਟਮ ਵਾਲੇ 'ਚ ਜ਼ਿਆਦਾ ਦਿਖਦਾ।
ਬਾਟਮ।
ਨੈਗੇਟਿਵ ਪ੍ਰਿੰਟ ਦੀ ਬਾਟਮ ਹੋਊਗੀ ਨਾਲ। ਤੇ ਸ਼ਰਟ ਦੇ ਵਿੱਚ ਤੁਹਾਨੂੰ ਨਾ, ਇਹ ਮੈਂ ਪੁੱਠਾ ਕਰਦੀ ਹਾਂ ਇਹਦੇ ਸਾਈਡ, ਇਸ ਤਰ੍ਹਾਂ ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਹਾਈਲਾਈਟ ਮਿਲੂਗਾ, ਠੀਕ ਹੈ। ਤੇ ਇਹ ਤੁਹਾਨੂੰ ਮਿਲੂ,
ਦੁਪੱਟਾ ਕਿੱਧਰ ਗਿਆ? ਇਹਦਾ ਤਾਂ ਨਹੀਂ।
ਇਹਦੇ ਨਾਲ ਤੁਹਾਨੂੰ ਇਹ ਮਿਲੂਗਾ, ਆਹ ਤੁਹਾਨੂੰ ਮਿਲੂ ਇਹਦੇ ਨਾਲ ਮਸਲੀਨ ਦਾ ਦੁਪੱਟਾ। ਲਓ ਜੀ, ਦੇਖੋ ਪ੍ਰਿੰਟਿੰਗ ਦੇਖੋ ਸੂਟ ਦੀ, ਬਹੁਤ ਸੋਹਣੀ ਚੀਜ਼ ਹੈ। ਇਹ ਵੀ ਤੁਹਾਨੂੰ ਖੁੱਲਾ ਦੁਪੱਟਾ ਮਿਲੂਗਾ, ਪ੍ਰਾਈਸ ਸੇਮ ਮਿਲੂਗਾ 1490, ਰਸੀਆ ਬ੍ਰਾਂਡ।
1490।
ਲਓ ਜੀ, ਅਗਲਾ ਆ ਗਿਆ 43 ਨੰਬਰ ਸੂਟ, 43।
ਇਹ ਵੀ ਸੇਮ ਹੀ ਹੈ, ਸ਼ਿਮਰ ਪਸ਼ਮੀਨਾ।
ਹਾਂ, ਸ਼ਿਮਰ ਪਸ਼ਮੀਨਾ ਆ ਦੇਖੋ, ਤੁਹਾਨੂੰ ਪ੍ਰੋਪਰ ਸ਼ਿਮਰ ਦਿਖ ਰਹੀ ਹੈ ਤੇ ਨਾਲ ਹੀ ਹਾਈਲਾਈਟ ਵੀ ਹੈ ਵਿੱਚੋਂ, ਉਵੇਂ ਹੀ ਉਸੇ ਤਰ੍ਹਾਂ, ਠੀਕ ਹੈ।
ਬਾਟਮ।
ਇਹ ਆ ਗਈ ਇਹਦੀ ਬਾਟਮ ਨੈਗੇਟਿਵ ਪ੍ਰਿੰਟ ਨਾਲ, ਤੇ ਨਾਲ ਆ ਗਿਆ ਤੁਹਾਡੇ ਇਹ ਵਾਲਾ ਮਸਲੀਨ ਦਾ, ਮੋਡਾਲ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ, ਮਸਲਾ ਹੀ ਕੋਈ ਨਹੀਂ ਸੋਚਣ ਦਾ, ਇਸ ਤੋਂ ਬੈਸਟ ਡੀਲ ਤੁਹਾਨੂੰ ਮਿਲ ਨਹੀਂ ਸਕਦੀ ਗੀ, ਠੀਕ ਹੈ। ਦੀ ਬੈਸਟ ਡੀਲ ਦੇ ਰਹੇ ਹਾਂ ਤੁਹਾਨੂੰ। ਅਗਲਾ ਕਲਰ ਇਹ ਮਿਲੂਗਾ, ਠੀਕ ਹੈ ਜੀ, ਸ਼ਿਮਰ ਦੇ ਵਿੱਚ ਹੀ ਹੈ। ਇਹ ਇਹਦੀ ਬਾਟਮ ਆ ਗਈ, ਰਸੀਆ ਬ੍ਰਾਂਡ ਹੈ, ਸੇਮ ਦਾ ਕਲਰ ਹੀ ਹੈ।
ਹਾਂਜੀ, ਸੇਮ ਦਾ ਕਲਰ ਆ।
ਹਾਂ, ਸੇਮ ਦਾ ਕਲਰ ਹੈ। ਆ ਇਹਦਾ ਦੁਪੱਟਾ ਆ ਗਿਆ। ਅਗਲਾ ਜੀ ਇਹ ਮਿਲੂਗਾ। ਲਓ ਜੀ,
ਇਹ ਵੀ ਸ਼ਿਮਰ 'ਚ ਹੀ ਹੈ।
ਸ਼ਿਮਰ ਦੇ ਵਿੱਚ ਹੀ ਹੋਊਗਾ, ਪਰ ਇਹ ਮੈਨੂੰ ਰਨਿੰਗ 'ਚ ਲੱਗ ਰਿਹਾ ਹੈ ਨਾ।
ਹਾਂਜੀ, ਇਹ ਵੱਡੇ ਪਨੇ ਦਾ 3.5 ਮੀਟਰ ਆ।
ਹਾਂ, ਇਹ ਵੱਡੇ ਪਨੇ ਦਾ 3.5 ਮੀਟਰ ਹੋਊਗਾ ਤੇ ਰਨਿੰਗ ਦੇ ਵਿੱਚ ਹੋਊਗਾ, ਠੀਕ ਹੈ ਜੀ।
ਹਾਂਜੀ,
ਤੁਹਾਨੂੰ ਮਤਲਬ ਪੂਰਾ ਸੂਟ ਇਸੇ ਪ੍ਰਿੰਟ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਲਓ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਇਹਦੀ ਇਹ ਮਿਲੂ ਤੁਹਾਨੂੰ ਦੁਪੱਟਾ, ਸ਼ਿਮਰ ਦੇ ਵਿੱਚ ਹੀ ਹੋਊਗਾ, ਸ਼ਿਮਰ ਪਸ਼ਮੀਨਾ, ਤੇ ਨਾਲ ਇਹ ਤੁਹਾਨੂੰ ਮਿਲੂ ਬਹੁਤ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ। ਮੇਰਾ ਨਾ ਆਪਦਾ ਵੀ ਧਿਆਨ ਸੂਟ ਦੇਖਣ 'ਚ ਲੱਗਿਆ ਪਿਆ, ਜ਼ਿਆਦਾ ਐਨਰਜੀ ਨਾਲ ਤੁਹਾਨੂੰ ਐਕਸਪਲੇਨ ਕਰਨ ਦੀ ਬਜਾਏ ਮੈਂ ਉਹਨਾਂ ਸੂਟਾਂ ਨੂੰ ਦੇਖ ਰਹੀ ਹਾਂ, ਮੈਨੂੰ ਇੰਨੇ ਸੋਹਣੇ ਲੱਗ ਰਹੇ ਸਾਰੇ ਸੂਟ। ਲਓ ਜੀ, ਇਹ ਆ ਗਈ ਇਹਦੀ ਪਸ਼ਮੀਨੇ ਦੀ ਬਾਟਮ। ਇਹ ਆ ਗਿਆ ਜੀ, ਨਹੀਂ, ਆਦ ਸੱਚ ਦਾ ਹੈ।
ਰੱਸੀ ਦਾ ਹੀ। ਓਕੇ,
ਹਾਂ, ਇਹ ਆਦ ਸੱਚ ਵਾਲਿਆਂ ਦਾ ਹੈ ਤੇ ਇਹ ਵੀ ਤੁਹਾਨੂੰ ਮਿਲੂਗਾ ਸ਼ਿਮਰ ਪਸ਼ਮੀਨਾ।
ਸ਼ਿਮਰ ਪਸ਼ਮੀਨਾ।
ਤੁਸੀਂ ਦੇਖੋ ਤਾਂ ਸਹੀ, ਤਾਂ ਹੀ ਤਾਂ ਮੇਰਾ ਧਿਆਨ ਟੁੱਟ ਰਿਹਾ ਬਾਰ-ਬਾਰ। ਲਓ ਜੀ, ਚੀਜ਼ਾਂ ਦੇਖੋ ਤੁਸੀਂ, ਪ੍ਰਿੰਟ ਦੇਖੋ, ਕਲਰ ਕੰਬੀਨੇਸ਼ਨ, ਤੇ ਨਾਲ ਜਦੋਂ ਮੈਂ ਇਹਦੇ ਸ਼ਾਲ ਖੋਲਿਆ ਤਾਂ ਬਹਿ ਜਾ ਬਹਿ ਜਾ ਹੋ ਜਾਣੀ ਹੈ। ਲਓ, ਆਹ ਤੁਹਾਨੂੰ ਮਿਲਣਾ ਇਹਦਾ ਪੂਰਾ ਚੱਕਲੋ ਚੱਕਲੋ ਕਰਦਾ ਸ਼ਾਲ, ਖੁੱਲਾ ਡੁੱਲਾ, 1490 ਚ, ਉਹ ਵੀ ਤੁਹਾਡੇ ਘਰ ਤੱਕ ਪਹੁੰਚ ਕਰਾਉਣੀ ਹੈ।
90।
ਲਓ ਜੀ, ਸੂਟ ਨੰਬਰ 47,
ਹਾਂਜੀ,
47 ਨੰਬਰ ਸੂਟ ਦੇਖੋ, ਇਹ ਆਰਟੈਕਸ ਦਾ ਹੈ, ਪਸ਼ਮੀਨਾ ਹੈ, ਪੂਰਾ ਸੋਲਿਡ, ਤੇ ਨਾਲ ਤੁਹਾਨੂੰ ਇਹਦੇ ਪ੍ਰਿੰਟ ਨੋਟ ਕਰ ਲਓ, ਕਲਰ ਨੋਟ ਕਰ ਲਓ। ਬਹੁਤ ਹੀ ਸੋਹਣੀ ਚੀਜ਼ ਭੇਜਾਂਗੇ ਤੁਹਾਡੇ ਕੋਲ। ਤੇ ਨਾਲ ਇਹਦੇ ਵੀ ਮਿਲੂਗਾ ਤੁਹਾਨੂੰ ਇਹ ਵਾਲਾ ਸ਼ਾਲ, ਠੀਕ ਹੈ, ਬਹੁਤ ਪਿਆਰਾ ਸ਼ਾਲ ਮਿਲਣਾ ਨਾਲ ਤੁਹਾਨੂੰ। ਲਓ, ਲਾਈਟ weight, ਬਿਲਕੁਲ ਲਾਈਟ weight, ਠੀਕ ਹੈ, ਤੇ ਮਿੱਠਾ ਮਿੱਠਾ ਕਲਰ ਤੇ ਸੋਹਣੀ ਸੋਹਣੀ ਪ੍ਰਿੰਟਿੰਗ।
ਇਹ ਵੀ ਸੇਮ ਹੀ ਦੇ ਦੇਣਾ।
ਹਾਂ, ਇਸੇ ਪ੍ਰਾਈਸ 'ਚ ਮਿਲ ਜਾਣਾ ਤੁਹਾਨੂੰ ਅੱਜ ਸਿਰਫ 1490 ਚ।
1490, ਕਲਰ ਸੇਮ ਦਾ।
ਲਓ ਜੀ, ਸੇਮ ਦਾ ਇੱਕ ਅਗਲਾ ਕਲਰ, ਠੀਕ ਹੈ, ਸੂਟ ਨੰਬਰ 48।
8।
ਲਓ ਜੀ, ਇਹ ਸੀ ਸਾਡੀ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ ਮਿਲਾਂਗੇ। ਤੇ ਆਪਾਂ ਨਾ ਜਿਹੜਾ ਤੁਹਾਡਾ ਲੱਕੀ ਡਰਾਅ ਕੱਢਣਾ ਹੈ ਹੁਣ ਸੋਮਵਾਰ ਨੂੰ, ਨਾ ਸੌਰੀ, ਮੰਗਲਵਾਰ ਨੂੰ ਕੱਢਾਂਗੇ। ਮੰਗਲਵਾਰ ਦੀ, ਮੰਗਲਵਾਰ, ਹਾਂ ਮੰਗਲਵਾਰ ਨੂੰ ਮੰਗਲਵਾਰ ਦੀ ਵੀਡੀਓ 'ਚ ਆਊਗਾ ਤੇ ਦੋ ਇਕੱਠੇ ਕੱਢਾਂਗੇ।
ਮੰਗਲਵਾਰ ਦੀ ਵੀਡੀਓ ਚ ਆਊਗਾ। ਦੋ ਇਕੱਠੇ।
ਅੱਜ ਬਹੁਤ ਲੇਟ ਹੋ ਗਿਆ ਵੀਡੀਓ ਬਣਾਉਂਦੇ ਬਣਾਉਂਦੇ, ਤੇ ਇਸ ਕਰਕੇ ਅੱਜ ਅਸੀਂ ਮਾਫੀ ਚਾਹੁੰਦੇ ਹਾਂ। ਦੋ ਸੂਟ ਕੱਢਾਂਗੇ ਤੇ ਕੱਢਾਂਗੇ ਮੰਗਲਵਾਰ ਦੀ ਵੀਡੀਓ ਨਾਲ। ਤੁਸੀਂ ਇੰਤਜ਼ਾਰ ਕਰਿਓ, ਸਬਰ ਤੁਸੀਂ ਬਹੁਤ ਦਿਖਾਉਂਦੇ ਹੋ, ਅਸੀਂ ਇਮਾਨਦਾਰੀ ਦਿਖਾਉਂਦੇ, ਤੁਸੀਂ ਸਬਰ ਦਿਖਾਉਂਦੇ ਹੋ। ਤੇ ਮਿਲਾਂਗੇ ਅਗਲੀ ਵੀਡੀਓ 'ਚ।